ਲਓ ਜੀ, ਅੱਜ ਆਪਣੇ school 'ਚ ਹੈਗਾ ਚਿਲਡਰਨ ਡੇ ਸੈਲੀਬ੍ਰੇਸ਼ਨ। ये कौन है? जिस बंदे को देखा है आपने? ये है बिमला देवी। ਬਿਮਲਾ ਮਾਸੀ। ਕੋਈ ਨਹੀਂ, ਨਹੀਂ ਆਇਆ। ਆ ਲਓ ਜੀ, ਸਮੋਸੇ ਸਾਰੇ ਖਾਂਦੇ ਹੋਣਗੇ, ਪਰ ਆਪਾਂ ਖਾਂਦੇ ਹਾਂ ਸਮੋਸਿਆਂ ਦੀ ਝੂਰ ਭੂਰ, ਸਾਨੂੰ ਵਧੀਆ ਲੱਗਦੀ ਹੈ ਇਹ। ਤੇ ਬੱਚਿਆਂ ਲਈ ਅੱਜ ਸਮੋਸੇ ਆਏ school 'ਚ, ਤੇ ਟੀਚਰਸ ਲਈ ਵੀ ਆਏ ਸੀ, ਪਰ ਆਪਾਂ ਆਹ ਵਾਲੇ ਲਏ ਨੇ, ਵਧੀਆ ਲੱਗਦੇ ਆਪਾਂ ਨੂੰ। ਬਿਮਲਾ ਮੈਮ, ਮੈਂ ਤੇ ਸੁਖਮੰਦਰ ਖਾਈ ਜਾਂਦੇ ਸੀ, ਥੋੜ੍ਹੇ ਥੋੜ੍ਹੇ ਖਾ ਲਏ ਅਸੀਂ। ਬੱਚਿਆਂ ਨੂੰ ਸਾਰਿਆਂ ਨੂੰ ਮਤਲਬ ਡਿਸਟ੍ਰੀਬਿਊਟ ਕਰਤੇ। ਹੁਣ ਦੇਖਦੇ ਹਾਂ, ਆਪਣੇ school 'ਚ ਪ੍ਰੋਗਰਾਮ ਵੀ ਆ, ਫੰਕਸ਼ਨ ਥੋੜ੍ਹਾ ਜਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਿਹਾ ਕਰੋ dhanaula couple vlogs ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਬੱਚਾ ਜੀ, ਟਾਈਮ ਟੇਬਲ ਦਾ ਸਾਡਾ ਨਿਬੜਿਆ ਨਹੀਂ, ਤੁਸੀਂ ਕਮੈਂਟਾਂ 'ਚ ਫਿਰ ਪੁੱਛਣ ਲੱਗ ਜਾਂਦੇ, ਟਾਈਮ ਟੇਬਲ ਦਾ ਕੰਮ ਐਂ ਚੱਲੀ ਜਾਂਦਾ, ਇਹ ਐਂ ਚੱਲੀ ਜਾਊਗਾ। ਠੀਕ ਹੈ ਜੀ, ਕਲਿੱਪ ਐਡ ਕਰਾਂਗੇ ਤੁਹਾਨੂੰ ਬੱਚਿਆਂ ਦੇ ਫੰਕਸ਼ਨ ਦਾ ਵੀ ਅੱਗੇ, ਸਾਡੇ ਨਾਲ ਨਾਲ ਤੁਸੀਂ ਵੀ ਇੰਜੋਏ ਕਰਿਓ।
ਕੱਚੇ ਪੱਤੇ ਬੁਲਾਇਓ। ਤੁਸੀਂ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸ਼ੀਸ਼ ਵਾਰਿਆ ਬਣ ਕੇ ਹਿੰਦ ਦੀ ਚਾਦਰ। ਇਸ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਕੱਚੇ ਪੱਤੇ ਬੁਲਾਇਓ। ਤੁਸੀਂ ਉਹ ਨਿੱਕੀਆਂ ਨਿੱਕੀਆਂ ਜਿੰਦਾਂ ਸਾਕਾਂ ਵੱਡਾ ਕਰਨਾ, ਰਹਿੰਦੀ ਦੁਨੀਆ ਤੀਕ ਸਾਨੂੰ ਜੱਗ ਨੇ ਯਾਦ ਨਾ ਕਰਨਾ। ਨਵਾਂ ਕੋਈ ਇਤਿਹਾਸ।
ਜਲਵਾ ਦਿਖਾ ਆਪਣਾ, ਓ ਸ਼ੇਰਾ ਉੱਠ ਜ਼ਰਾ ਜਲਵਾ ਦਿਖਾ ਆਪਣਾ। ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਲਈ, ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਲਈ। ਓ ਸ਼ੇਰਾ ਉੱਠ ਜ਼ਰਾ ਜਲਵਾ ਦਿਖਾ ਆਪਣਾ, ਓ ਸ਼ੇਰਾ ਉੱਠ ਜ਼ਰਾ ਜਲਵਾ ਦਿਖਾ ਆਪਣਾ। ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਲਈ, ਕਲੇਜੇ ਤੀਰ ਦੇਖਣ ਲਈ ਤੇ ਸਿਰ ਤੇ ਤਾਜ ਦੇਖਣ ਲਈ।
ਥੱਕਣਾ ਇਨਸਾਨੀ ਫਿਤਰਤ ਦੀ ਕਿ ਪਰਬਤ ਚੜ੍ਹਨੇ ਦੀ ਕੋਸ਼ਿਸ਼ ਤਾਂ ਕਰੀਏ। ਜਿਨ੍ਹਾਂ ਨੇ ਪੈਰ ਲੰਮੀਆਂ ਰਾਹਾਂ ਦੇ ਉੱਤੇ ਰੱਖਣੇ, ਉਹਨਾਂ ਨੂੰ ਰਾਸ ਆਉਣ ਨਾ ਸ਼ੈਤਾਨੀਆਂ। ਕਿ ਅਸੀਂ ਕਦੇ ਸੋਚਿਆ ਕਿ ਇਹਨਾਂ ਸਾਡੇ ਦਿਲਾਂ ਨੂੰ ਵੀ ਕਿਤੇ ਨਹੀਂ ਹੁੰਦੀਆਂ ਹੈਰਾਨੀਆਂ। ਇਹ ਖੇਡ ਵੀ ਅਜੀਬ ਹੈ, ਨਾ ਦੂਰ ਨਾ ਕਰੀਬ ਹੈ, ਕਿਸੇ ਨੇ ਉਹ ਮਾਰੀਆਂ ਸੀ ਬਾਜ਼ੀਆਂ। ਹਾਂ, ਇਸ ਗੱਲ ਨੂੰ ਤਾਂ ਜਾਣਦਾ ਹੈ ਕੌਣ ਆ ਕਿ ਮੁੱਠੀਆਂ ਦੇ ਵਿੱਚ ਕਦੇ ਬੰਦ ਹੁੰਦੀ, ਕਿ ਮੁੱਠੀਆਂ ਦੇ ਵਿੱਚ ਕਦੀ ਬੰਦ ਹੁੰਦੀ ਪੌਣ ਨਾਰੀ ਜਾਨੂ ਚੱਲ ਫੜਨੇ ਦੀ ਕੋਸ਼ਿਸ਼ ਤਾਂ ਕਰੀਏ। ਸਾਨੂੰ ਕੌਣ ਦਵੇਗਾ ਮੱਤ ਜੀ ਕਿ ਥੱਕਣਾ ਇਨਸਾਨੀ ਫਿਤਰਤ ਦੀ ਕਿ ਪਰਬਤ ਚੜ੍ਹਨੇ ਦੀ ਕੋਸ਼ਿਸ਼ ਤਾਂ ਕਰੀਏ।
ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome back our YouTube channel Dhanaula couple vlogs. ਤੇ ਆਪਾਂ ਅੱਜ ਵਲੌਗ ਦੀ ਸਟਾਰਟਿੰਗ ਕੀਤੀ ਹੈ ਥੋੜੀ ਜਿਹੀ ਲੇਟ, ਤੇ ਬੈਕ ਤੇ ਆਪਾਂ ਤੁਹਾਨੂੰ ਕਲਿੱਪ ਐਡ ਕੀਤੇ ਹੋਏ ਨੇ ਬੱਚਿਆਂ ਦੇ school ਦੇ ਫੰਕਸ਼ਨ ਦੇ, ਚਿਲਡਰਨ ਡੇ ਸੈਲੀਬ੍ਰੇਸ਼ਨ ਦੇ। ਬੱਚਿਆਂ ਨੂੰ ਸਮੋਸੇ ਵੰਡੇ ਗਏ ਸੀ ਤੇ ਫੰਕਸ਼ਨ ਸੀ ਛੋਟਾ ਜਿਹਾ ਬੱਚਿਆਂ ਦੇ ਲਈ ਅਰੇਂਜ ਕੀਤਾ ਗਿਆ ਸੀ। ਉਹ ਕਲਿੱਪਸ ਆਪਾਂ ਤੁਹਾਨੂੰ ਪਿੱਛੇ ਐਡ ਕਰਤੀਆਂ ਤੇ ਵਿਚਾਲੇ ਆਪਾਂ ਕਰ ਰਹੇ ਹਾਂ welcome channel ਤੋਂ। ਬਣੇ ਰਿਹਾ ਕਰੋ dhanaula couple vlogs ਨਾਲ। ਤੇ ਹੁਣ ਆਪਾਂ ਘਰ ਆ ਗਏ ਸੀ ਡਿਊਟੀ ਤੋਂ ਤੇ ਚਾਹ ਵਗੈਰਾ ਪੀ ਕੇ ਵਲੌਗ ਸੈੱਟ ਕਰਕੇ ਤੇ ਹੁਣ ਆਪਾਂ ਚੱਲੇ ਆਂ ਬਾਜ਼ਾਰ ਦਾ ਬਰਤਮਾਨ ਵਗੈਰਾ ਲੈਣੇ ਨੇ ਅਚਾਰ ਪਾਉਣ ਲਈ। ਮੰਮੀ ਤੇ ਮੈਂ ਬਾਜ਼ਾਰ ਜਾਵਾਂਗੇ, ਬਾਜ਼ਾਰ ਜਾ ਕੇ ਸਮਾਨ ਲੈ ਕੇ ਆਉਣੇ ਆ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀ ਬਾਜ਼ਾਰ ਦਾ ਸ਼ਾਰਟ ਦਿਖਾਈਏ, ਮਤਲਬ ਸਮਾਨ ਕੀ ਲੈ ਕੇ ਆ ਰਹੇ ਆ ਆਪਾਂ। ਬਣੇ ਰਹੋ ਜੀ ਸਾਡੇ ਨਾਲ, ਚੱਲੇ ਆਪਾਂ ਬਾਜ਼ਾਰ, ਮਿਲਦੇ ਤੁਹਾਨੂੰ ਆ ਕੇ। ਸੋਹਣਾ ਨਾ ਡੋਲੂ ਘੰਟਾ ਵਾਲਾ ਵਰਤਮਾਨ ਜੀ, ਆਹ ਵਾਲਾ ਵਰਤਮਾਨ ਲੈ ਲਿਆ ਆਪਾਂ ਕੱਚ ਵਾਲਾ। ਹੁਣ ਆਪਾਂ ਚੱਲੇ ਘਰੇ। ਲਓ ਜੀ, ਆਪਾਂ ਬਾਜ਼ਾਰ ਜਾ ਆਏ ਸੀ, ਵਰਤਮਾਨ ਮੰਮੀ ਲੈ ਆਏ, ਕਿਲੋ ਵਾਲੀ ਲੈ ਕੇ ਆਏ ਆਪਾਂ। ਤੁਹਾਨੂੰ ਦਿਖਾਇਆ ਸੀ ਜਦੋਂ ਆਪਾਂ ਲੈ ਲਿਆ ਸੀ, ਬਾਜ਼ਾਰ 'ਚ ਭੀੜ ਵਾਲੀ ਸੀਗੀ। ਤੇ ਹੁਣ ਇੱਧਰ ਡੈਡੀ ਦਾ ਚੱਲੀ ਜਾਂਦਾ ਪਪੀਤੇ ਵਾਲਾ ਕੰਮ, ਪਪੀਤਾ ਜੋਰਾਂ ਸੋਰਾਂ ਤੇ ਖਾਧਾ ਜਾ ਰਿਹਾ। ਦੇਖੋ ਉਧਰ ਸ਼ਰਾਰਤੀ ਬੱਚਾ ਬਾਹਰ ਹੈਲੋ ਕਰੀ ਜਾਂਦਾ। ਮੰਮੀ ਵੀ ਲਾ ਕੇ ਦਾ ਵਿੱਚ ਪਪੀਤੇ ਦਾ। ਤੇ ਇੱਧਰ ਬਾਬਾ ਜੀ ਦੇ ਰੈਗੂਲਰ ਦੀ ਤਰ੍ਹਾਂ ਚੱਲ ਰਹੇ ਨੇ ਆਪਣੇ ਦੀਵਾਨ, ਆਪਾਂ ਦੇਖਦੇ ਹੁੰਦੇ ਹਾਂ ਹਮੇਸ਼ਾ ਰਾਤ ਨੂੰ। ਬਾਬਾ ਵੀ ਬਿਰਤੀ ਲਈ ਬੈਠਾ ਅੱਖਾਂ ਬੰਦ ਕਰਕੇ, ਬਿਰਤੀ ਲਈ ਬੈਠਾ ਬਾਬਾ ਅੱਖਾਂ। ਗੋਭੀ ਬਣਾਵਾਂਗੇ ਜੀ ਅੱਜ ਆਪਾਂ, ਗੋਭੀ ਬਣਾਉਣੀ ਆ। ਮਿਰਚਾਂ ਲੱਗੀਆਂ ਹੋਈਆਂ ਦੇਖੋ ਇੱਧਰ। ਆਹ ਆਪਾਂ ਮੂਲੀਆਂ ਲੈ ਗਏ ਸੀ, ਮੁੜ ਆਈਆਂ। ਆਹ ਆਪਾਂ ਗੋਭੀ ਵਾਲਾ ਪਿਛਲੀ ਵਾਰੀ ਵੀ ਕੱਟਿਆ ਸੀ। ਚੱਲਦਾ ਕੰਮ। ਮੰਮੀ ਚੋਰੀ ਚੋਰੀ ਦਾਲ ਆਈ ਜਾਂਦੀ ਹੈ ਪਪੀਤੇ ਦਾ। ਆ ਮਨਵੀਰ।
ਮੈਂ ਬਈ ਜੈਪਨੀਜ਼ ਫਲ ਖਾਣਾ।
ਕੀ ਖਾਣਾ? ਲੈ, ਪਤਾ ਨੀ ਕਿਹੜਾ ਫਲ ਖਾਂਦਾ, ਕਹਿੰਦਾ ਮੈਂ ਨਾਮ ਵੀ ਨਹੀਂ ਸੁਣਿਆ। ਆ ਚਣਿਆਂ 'ਚ ਪਾਣੀ ਹੋਰ ਪਾਤਾ, ਚਣਿਆਂ 'ਚ ਹੋਰ ਪਾਣੀ ਪਾਤਾ। ਆ ਫੇਰ ਖੜਿਆ ਗਿਆ ਮਨਵੀਰ ਵਿਚਾਲੇ ਬੈਟ ਬਾਲ। ਬਾਹਰਲੀ ਲਾਈਟ ਦੇਖ ਲਈ ਲਾਤੀ ਕਿ ਨਾ। ਗੀਜ਼ਰ ਫੇਰ ਲਾਇਆ ਪਿਆ। ਮਨਵੀਰ ਨੂੰ ਨਵਾਵਾਂਗੇ ਆਪਾਂ।
ਦੇਖੋ ਜੀ ਸਾਡਾ ਸ਼ੀਸ਼ਾ ਘੈਂਟ ਵਾਲਾ। ਸਟੇਨ ਹਜੇ ਤੱਕ ਲੈ ਦਿੰਦੇ ਆ, ਫਿਰ ਪੈ ਜਾਂਦੇ ਨੇ ਪੂਰੇ ਫੁੱਲ। ਬਹੁਤ ਨਹੀਂ ਨਾ ਜਲਦੀ ਕੰਮ। ਟੈਂ ਟੈਂ। ਆ ਪਾਣੀ ਜਾਂ ਹੋਰ ਪਾਇਆ ਚਣਿਆਂ 'ਚ। ਡੈਡੀ ਵਾਸਤੇ ਬਣਾਉਣੇ ਹੁੰਦੇ ਆ ਜੀ ਆਪਾਂ ਚਨੇ। ਉਦਾਂ ਤਾਂ ਆਪਾਂ ਗੋਭੀ ਬਣਾਉਣੀ ਆ, ਕੱਟੀ ਪਈ ਆ ਆਪਣੀ। ਇਧਰ ਪਿਆਜ਼ ਕੱਟੇ ਪਏ ਨੇ, ਇਧਰ ਗੋਭੀ ਦੇ ਇੱਕ ਵਿੱਚ ਹੁੰਦੇ ਨੇ ਜਿਹੜੇ, ਉਹ ਕੱਟੇ ਪਏ ਨੇ। ਫਰੈਗਨੈਂਸ ਦੇਖੋ ਕਿੰਨੀ ਆਈ ਜਾਂਦੀ ਆ ਚਣਿਆਂ ਦੀ। ਆਹ ਦੇਖ ਲਓ ਇੱਧਰ ਕੀ ਕਰੀ ਜਾਂਦਾ, ਦੇਖਿਓ, ਆਹ ਦੇਖਿਓ, ਆਹ ਦੇਖੋ ਕੀ ਕਰੀ ਜਾਂਦਾ। ਲਓ ਜਰਾਬਾਂ ਵਿੱਚ ਦੇਖੋ ਦਸਤਾਨੇ ਚੜਾਈ ਜਾਂਦਾ ਮੇਰੇ। ਮੇਰੇ ਖਰਾਬ ਕਰਨੇ ਨੇ ਇਹ ਸਰਦੀਆਂ ਵਾਲੇ ਨਾ। ਆਹ ਦੇਖੋ, ਜਮੀ ਬੇਵਕੂਫ ਬੰਦਾ ਹੈ ਭਾਈ ਸਾਡਾ ਮੁੰਡਾ।
ਬਈ ਯਾਰ ਕੀ ਪਾਵਾਂ?
ਸ਼ਰਾਰਤੀ ਬੱਚਾ ਵਾਲਾ ਇਹ ਦੇਖਿਓ।
ਬਾਈ ਮੇਰੇ ਹੱਥ ਤੇ ਸੱਟ ਲੱਗਦੀ ਆ।
ਵੀਰੇ ਆਪਦੇ ਪਾਓ ਜਿਹੜੇ ਤੁਹਾਡੇ ਖੇਡਣ ਵਾਲੇ ਗਲਵਜ਼ ਨੇ ਵੱਡੇ ਮੋਟੇ, ਉਹਦੇ ਪਏ ਸ਼ੂ ਰੈਕ ਤੇ ਪਏ ਮੋਟੇ ਵਾਲੇ ਵੱਡੇ ਵੱਡੇ ਤੁਹਾਡੇ ਉਹਦੇ ਵਾਲੇ ਬਾਕਸਰ ਵਾਲੇ, ਬਾਕਸਿੰਗ ਜੀ ਵਾਲੇ।
ਨਹੀਂ ਹੈ ਬਈ। ਕੱਢ ਤੇ ਦਿਖਾਇਓ। ਉਹ ਯਾਰ ਉਹ ਮੈਂ ਉਹ
ਦੇਖਿਓ ਕਿਵੇਂ ਸ਼ਰਾਰਤੀ ਕਰਦਾ ਜੀ। ਜੀ ਆਪਾਂ ਦੁਕਾਨ ਤੇ ਆ ਗਏ ਸੀ, ਫੇਰ ਆਵਾਂਗੇ ਦੁਬਾਰੇ, ਲਾਈਵ ਹੋਵਾਂਗੇ ਅੱਗੇ ਅੱਧੇ ਘੰਟੇ ਤੱਕ। ਤੇ ਕਵਰ ਜੇ ਆਰਡਰ ਕਰਨੇ ਸੀ ਆਪਾਂ ਫੋਨ ਦੇ, ਉਹ ਦੇਖਦੇ ਸੀ।
ਹੋਰ ਕਿੱਦਾਂ?
ਤੇ ਬਾਕੀ ਆਪਾਂ ਦੁੱਧ ਲੈਣ ਆਏ ਸੀ ਸ਼ਾਪ ਤੋਂ, ਹੁਣ ਆਪਾਂ ਦੁੱਧ ਲੈ ਕੇ ਚੱਲਦੇ ਆਂ। ਤੇ ਫ੍ਰੀ ਬੈਠੇ ਨੇ ਦੇਖੋ, ਜਿਹੜੇ ਕਹਿੰਦੇ ਬਾਹਲਾ ਕੰਮ ਕਰਦੇ ਨੇ, ਜਮਾਂ ਵਿਹਲੇ ਬੈਠੇ ਨੇ। ਮੈਨੂੰ ਤੁਸੀਂ ਘਰੇ ਵੀ ਦੇਖਿਆ ਸੀ ਮੈਂ ਵਲੌਗ ਬਣਾ ਕੇ ਲੈ ਕੇ ਇਸ ਕੰਮ ਕਰਦੇ ਹੋਏ, ਤੇ ਹੁਣ ਵੀ ਜਾਨੀ ਆ।
ਆਪੇ ਵਿਹਲਾ।
ਹਾਂ, ਆਪੀ ਕਿਉਂ ਵਿਹਲੇ ਹੋ? ਤੇ ਪੈਸੇ ਪੂਸੇ ਗਿਣ ਲਓ ਤੇ ਵਲੌਗ ਵਲੂਗ ਦੇਖ ਲਿਆ ਕਰੋ ਸਾਡੇ।
ਬਲੌਗ ਦੇਖ ਲਿਆ ਕਰੋ ਭਾਈ ਮਾੜਾ ਮੋਟਾ।
ਪਤਾ ਨਹੀਂ ਤੁਹਾਡੀ ਕੀ ਸਲਾਹ ਹੈਗੀ, ਸਮਝ ਤੋਂ ਬਾਹਰ ਆ ਗੱਲ। ਤੇ ਹੁਣ ਆਪਾਂ ਚੱਲਦੇ ਆਂ ਜੀ ਘਰੇ।
ਪਲੀਜ਼ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਕੁਛ ਨਾ ਕੁਛ ਕਰ ਦਿਆ।
ਮੈਂ ਜੇ ਖੜੀ ਹੁੰਦੀ ਸੀ ਉੱਪਰ ਮਤਲਬ ਇਦਾਂ, ਤਾਂ ਇਹ ਨਹੀਂ ਸੀ ਆਉਂਦੇ ਵੀਡੀਓ 'ਚ, ਫਿਰ ਮੈਂ ਨੀਚੇ ਬੈਠ ਗਈ। ਦੋਨੇ ਜਣੇ ਕਵਰ ਕਰ ਲੈਂਦੇ ਆ ਵੀਡੀਓ। ਫਿਰ ਮੈਂ ਬੈਠ ਕੇ ਵੀਡੀਓ ਬਣਾਉਣ ਲੱਗ ਗਈ ਵੀ ਚੱਲ ਇਹਨਾਂ ਦਾ ਵੀ ਸ਼ੂਟ ਲੈ ਲੈਣ। ਕਹਿੰਦੇ ਨੇ ਹੈ ਨਹੀਂ, ਮੈਂ ਤਾਂ ਬਲੌਗ 'ਚ ਨਹੀਂ ਹੈਗਾ, ਫਿਰ ਮੈਂ ਘਰੇ ਬਣਾ ਲੈਂਦੀ ਹਾਂ, ਫਿਰ ਐਂਡ ਵੀ ਕਰਨਾ ਹੁੰਦਾ ਨਾ।
ਮੈਂ 20 ਤਰੀਕ ਤੋਂ ਬਾਅਦ, 20 ਤਰੀਕ ਤੋਂ ਬਾਅਦ ਵੀ ਪੂਰਾ ਬਲੌਗ ਲਿਆ ਕਰੂੰਗਾ, ਮੈਂ ਪੂਰਾ ਆਇਆ ਕਰੂੰ 20 ਤਰੀਕ ਤੋਂ ਬਾਅਦ।
ਹਾਂ ਤੁਸੀਂ ਇਹ ਵੀ ਕਲਿੱਪ ਐਡ ਕਰਿਆ ਕਰਿਓ।
ਮੈਂ ਆਪਣੇ ਬਲੌਗ ਨੂੰ ਮੈਂ ਆਪਣੇ ਐਡ ਕਰਿਆ ਕਰੂੰ। ਥੋੜਾ ਜਿਹਾ ਹੁਣ ਮੇਰੇ ਨਾ ਵਰਕ ਲੋਡ ਆ ਗਿਆ ਥੋੜਾ ਜਿਹਾ ਮੇਰੇ ਤੇ।
ਕ੍ਰਿਸ਼ਨ ਸੁਦਾਮਾ ਆ ਗਿਆ, ਕ੍ਰਿਸ਼ਨ ਸੁਦਾਮਾ ਸੈਂਕਰ ਸੈਂਕਰ ਆ ਗਿਆ।
ਵਰਕ ਲੋਡ ਕਰਕੇ ਥੋੜਾ ਜਿਹਾ ਬਲੌਗ ਸ਼ੂਟ ਨਹੀਂ ਕਰ ਸਕਦਾ ਮੈਂ ਡਿਊਟੀ ਤੇ।
ਕੀ ਦਈਏ? ਦੋ ਡੱਪਰ ਦੇ ਦੋ ਕਹਿੰਦਾ।
ਫੋਨ ਆ ਰਿਹਾ ਹੈਗਾ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ। ਆਪਾਂ ਹੁਣ ਘਰੇ ਦੁੱਧ ਫੜਾ ਆਈਏ, ਫਿਰ ਆ ਕੇ ਲਾਈਵ ਹੁੰਦੇ ਆ, ਠੀਕ ਹੈ ਜੀ। ਨੈਕਸਟ ਡੇ ਦੀ ਮਾਰਨਿੰਗ ਹੋ ਗਈ। ਕੱਲ ਆਪਾਂ ਬਲੌਗ ਨੂੰ ਕੰਟੀਨਿਊ ਨਹੀਂ ਕਰ ਪਾ ਸਕੇ ਤੇ ਉਹ ਤੋਂ ਬਾਅਦ ਥੋੜਾ ਜਿਹਾ ਰੈਸਟਲੈਸ ਹੋ ਗਈ ਸੀ ਬਾਡੀ। ਤੇ ਹੁਣ ਆਪਾਂ ਸਕੂਲ ਪਹੁੰਚ ਗਏ। ਸਕੂਲ ਦੇ ਵਿੱਚ ਆ ਕੇ ਆਪਾਂ ਸਵੇਰ ਦੇ ਕੰਮ ਨਿਬੇੜ ਲਏ ਤੇ ਹੁਣ ਆਪਾਂ ਪੀਵਾਂਗੇ ਚਾਹ ਬਿਸਕਿਟ ਨਾਲ, ਦੁੱਧ ਵਾਲੇ ਬਿਸਕਿਟ, ਮਿਲਕ ਬਿਕੀਸ। ਤੇ ਇਸ ਦੇ ਨਾਲ ਆਪਾਂ ਤੁਹਾਨੂੰ ਅੱਜ ਆਪਾਂ ਕਿਤਾਬਾਂ ਵੀ ਆਈਆਂ ਨੇ ਲੈਬ 'ਚ, ਉਹ ਵੀ ਸੈੱਟ ਕਰਨੀਆਂ ਨੇ, ਲੈਬ ਦੀ ਵੀ ਕਲੀਨਿੰਗ ਕਰਨੀ ਆ, ਬਹੁਤ ਗੰਦੀ ਹੋਈ ਪਈ ਹੈ ਲੈਬ। ਤੇ ਬਾਕੀ ਦੇਖਦੇ ਹਾਂ ਬਣੇ ਰਹੋ, ਆਪਾਂ ਇਹ ਬਲੌਗ the and ਅੱਜ ਕਰਾਂਗੇ ਤੇ ਜਿਹੜਾ ਕੱਲ ਵਾਲਾ ਬਲੌਗ ਸੀ ਆਪਣਾ, ਤੁਹਾਨੂੰ ਦਿਖਾਉਣੇ ਅੱਗੇ ਅੱਗੇ ਆਪਣੇ ਕੰਮ ਕਰ। ਚਾਹ ਵਗੈਰਾ ਪੀ ਲਈਏ, ਬੁੱਕਸ ਸੈੱਟ ਕਰ ਲਈ, ਠੀਕ ਹੈ ਜੀ। ਜੀ ਅੱਜ ਵਾਲਾ ਦਿਨ ਬਹੁਤ ਬਿਜੀ ਰਿਹਾ। ਮੈਂ ਤੁਹਾਨੂੰ school 'ਚ ਕਿਹਾ ਸੀ ਮੈਂ ਵਲੌਗ ਬਣਾਉਂਗੀ। ਆਪਾਂ ਅਲਮੀਰਾ ਵਗੈਰਾ ਸੈੱਟ ਕਰਨ ਲੱਗ ਗਏ, ਫਿਰ ਥੋੜਾ ਜਿਹਾ ਟਾਈਮ ਟੇਬਲ ਸੈੱਟ ਕਰਨ ਵਾਲਾ ਸੀ, ਉਹ ਕਰਨ ਲੱਗ ਗਏ, ਤਾਂ ਕਰਕੇ ਟਾਈਮ ਹੀ ਨਹੀਂ ਲੱਗਿਆ ਵਲੌਗ ਬਣਾਉਣ ਦਾ। ਤੇ ਉਹ ਤੋਂ ਬਾਅਦ ਆਪਾਂ ਘਰ ਆ ਗਏ। ਘਰ ਆ ਕੇ ਥੋੜਾ ਜਿਹਾ ਮਾਰਕੀਟ ਦਾ ਕੰਮ ਸੀ। ਸਿੱਧਾ ਮਨਦੀਪ ਨੇ ਮੈਨੂੰ ਕੀਤਾ ਬਰਨਾਲੇ ਪਿਕ ਤੇ ਫਿਰ ਆਪਾਂ ਮਾਰਕੀਟ ਚਲੇ ਗਏ। ਮਾਰਕੀਟ ਦੇ ਕੰਮ ਵਗੈਰਾ ਕਰਕੇ ਤੇ ਹੁਣ ਮੇਰੇ ਕੋਲੇ 5:20 ਮਿੰਟ ਹੋ ਚੁੱਕੇ ਨੇ। ਮੈਂ ਹੁਣ ਆਈ ਹਾਂ ਘਰ ਤੇ ਭੁੱਖ ਬਹੁਤ ਲੱਗੀ ਪਈ ਆ, ਮਤਲਬ ਨੀਡ ਲੱਗੀ ਪਈ ਆ ਚਾਹ ਪੀਣ ਦੀ। ਤੇ ਹੁਣ ਆਪਾਂ ਪੀਵਾਂਗੇ ਚਾਹ ਤੇ ਹੁਣ ਬਲੌਗ ਆ ਜਿਹੜਾ ਇਹਨੂੰ ਕੰਟੀਨਿਊ ਨਹੀਂ ਕਰਾਂਗੇ। ਇਸ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੁਹਾਨੂੰ ਆਪਾਂ ਨਵੇਂ ਬਲੌਗ ਨਾਲ ਮਿਲਾਂਗੇ। ਅੱਜ ਦਿਨ ਸੀ ਜਿਹੜਾ ਬਹੁਤ ਜ਼ਿਆਦਾ ਬਿਜੀ ਰਿਹਾ, ਕਿਉਂਕਿ ਟੀਚਰਸ ਕਾਫੀ ਜਾਣੇ ਸੈਮੀਨਾਰ ਤੇ ਸੀ, ਕੁਝ ਛੁੱਟੀ ਤੇ ਸੀ, ਉਹਦੇ ਕਰਕੇ ਨਾ ਕੰਮ ਸੀ ਜਿਹੜੇ ਬਹੁਤ ਵਧੇ ਪਏ ਸੀਗੇ। ਫਿਰ ਐਡਜਸਟਮੈਂਟ ਦਾ ਹੋ ਜਾਂਦਾ ਤੇ ਕਾਫੀ ਕੰਮ ਸੀ। ਮੈਂ ਵੀ ਅੱਜ ਅਲਮੀਰਾ ਵਗੈਰਾ ਸੈੱਟ ਕਰਨੀ ਸੀਗੀ ਤੇ ਉਹ ਵੀ ਸੈੱਟ ਕੀਤੀ, ਹਾਫ ਸੈੱਟ ਹੋ ਗਈ, ਕੁਛ ਕੁ ਰਹਿੰਦੀ ਆ, ਕੁਛ ਕੁ ਆਪਾਂ ਮੰਡੇ ਕਰਾਂਗੇ ਸੈੱਟ। ਕਾਫੀ ਚੀਜ਼ਾਂ ਦੀ ਸੈਟਿੰਗ ਕਰਨ ਵਾਲੀ ਸੀ, ਲੈਬ ਦੇ ਕਰਟਨ ਵਗੈਰਾ ਸੈੱਟ ਕਰਨ ਵਾਲੇ ਸੀ, ਉਹ ਵੀ ਕੀਤੇ ਆਪਾਂ। ਤੇ ਹੁਣ ਹਜੇ ਮੈਂ ਹੁਣੀ ਆ ਕੇ ਰੁਕੀ ਆ ਘਰ ਤੇ ਪਾਣੀ ਵਗੈਰਾ ਪੀਨੇ ਆ, ਚਾਹ ਵਗੈਰਾ ਬਣਾਉਣੇ ਆ ਤੇ ਫਿਰ ਤੁਹਾਨੂੰ ਆਪਾਂ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। ਬਣੇ ਰਿਹਾ ਕਰੋ dhanaula couple vlogs ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼, ਨਾ ਭੁੱਲਿਆ ਕਰੋ। ਜਾਂਦੇ ਜਾਂਦੇ ਵੀਡੀਓ ਦੇਖ ਕੇ ਲਾਈਕ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you so much. ਮਿਲਦੇ ਹਾਂ ਇੱਕ ਨਵੀਂ ਵੀਡੀਓ ਇੱਕ ਨਵੇਂ ਬਲੌਗ ਨਾਲ।